ਤੁਸੀਂ ਸੁਣ ਰਹੇ ਹੋ ਨਾਨਕ ਸਿੰਘ ਦਾ novel ਗਰੀਬ ਦੀ ਦੁਨੀਆਂ, ਅੰਕ ਬੱਤੀਵਾਂ। ਕੱਲ੍ਹ ਕਿੱਥੇ ਗਈ ਸੈਂ ਤੂੰ? ਰਾਏ ਸਾਹਿਬ ਨੇ ਕੜਕ ਕੇ ਪੁੱਛਿਆ। ਚੱਠ ਤੇ ਜੀ, ਪਾਰਵਤੀ ਨੇ ਡਰ ਨਾਲ ਸੁੰਗੜ ਕੇ ਜਵਾਬ ਦਿੱਤਾ। ਬਿਲਕੁਲ ਝੂਠ, ਰਾਏ ਸਾਹਿਬ ਦਬਕਾ ਮਾਰ ਕੇ ਬੋਲੇ। ਮੈਨੂੰ ਤੂੰ ਛਲ ਨਹੀਂ ਸਕਦੀ, ਮੈਂ ਇਤਨਾ ਬੁੱਧੂ ਨਹੀਂ ਆ ਕਿ ਤੇਰੀਆਂ ਹਰਕਤਾਂ ਉੱਤੇ ਨਿਗਰਾਨੀ ਨਾ ਰੱਖਦਾ ਹੋਵਾਂ। ਤੇਰਾ ਖਸਮ ਮੈਂ ਆ ਕਿ ਉਹ? ਤੈਨੂੰ ਜੋ ਕਿਹਾ ਸੀ ਉਸ ਨੀਚ ਦੇ ਮੱਥੇ ਨਹੀਂ ਲੱਗਣਾ ਤੂੰ। ਪਾਰਵਤੀ ਦੀ ਜ਼ਬਾਨ ਤਾਲੂ ਨਾਲ ਜੁੜ ਗਈ। ਸ਼ਾਇਦ ਉਸਨੇ ਪਤੀ ਦੀ ਇਤਨੀ ਨਾਫਰਮਾਨੀ ਇਸ ਤੋਂ ਪਹਿਲਾਂ ਕਦੀ ਨਹੀਂ ਸੀ ਕੀਤੀ। ਉਹ ਪਤੀ ਦੇ ਪੈਰ ਫੜਦੀ ਹੋਈ ਬੋਲੀ, ਮੇਰੀ ਭੁੱਲ ਮਾਫ ਕਰੋ, ਮੇਥੋਂ ਨਹੀਂ ਸੀ ਰਿਹਾ ਗਿਆ। ਤੇਥੋਂ ਨਹੀਂ ਸੀ ਰਿਹਾ ਗਿਆ, ਰਾਏ ਸਾਹਿਬ ਨੇ ਮੂੰਹ ਵਿੰਗਾ ਕਰਕੇ ਕਿਹਾ। ਨਹੀਂ ਸੀ ਰਿਹਾ ਗਿਆ ਤੇ ਫਿਰ ਇੱਥੇ ਕੀ ਕੰਮ ਸੀ ਤੇਰਾ? ਉਸੇ ਕੋਲ ਰਹਿਣਾ ਸੀ। ਤੁਹਾਥੋਂ ਬਿਨਾਂ ਮੇਰੀ ਕਿਹੜੀ ਥਾਂ ਏ? ਅੱਖਾਂ ਡੁੱਬ ਡੁਬਾ ਕੇ ਪਾਰਵਤੀ ਬੋਲੀ, ਐਤਕੀ ਦੀ ਮਾਫੀ ਦਿਓ, ਫਿਰ ਕਦੇ। ਭਾਰੇ ਹੱਥ ਦੇ ਇੱਕ ਥੱਪੜ ਨੇ ਪਾਰਵਤੀ ਦੀ ਗੱਲ ਪੂਰੀ ਨਾ ਹੋਣ ਦਿੱਤੀ। ਉਹ ਸਿਰ ਨੂੰ ਦੋਹਾਂ ਹੱਥਾਂ ਵਿੱਚ ਫੜ ਕੇ ਬੈਠ ਗਈ। ਉਸ ਨੂੰ ਚੱਕਰ ਆਉਣ ਲੱਗੇ। ਰਾਏ ਸਾਹਿਬ ਬੋਲਦੇ ਗਏ, ਬਦਜਾਤੇ ਤੈਨੂੰ ਸ਼ਰਮ ਨਾ ਆਈ? ਸ਼ਿਨਾਰਾ ਵਾਂਗ ਤੁਰ ਪਈਓ ਕੰਗਾਲਾਂ ਦੇ ਘਰੀਂ, ਵੇਖਣ ਵਾਲੇ ਕੀ ਕਹਿੰਦੇ ਹੋਣਗੇ? ਪਾਰਵਤੀ ਸਿਸਕਦੀ ਰਹੀ। ਤੇ ਉਹ ਦੂਸਰੀ ਕਰਤੂਤ ਜਿਹੜਾ ਕਰਕੇ ਆਈ ਏ? ਕੀ ਜੀ? ਕੀ ਦੀ ਬੱਚੀ ਨਾ ਹੋਵੇਂ ਤੇ ਮੈਨੂੰ ਚਾਰਨੀ ਏ? ਸੱਚ-ਸੱਚ ਦੱਸ ਆਪਣੇ ਹੀ ਮੂੰਹੋਂ। ਪਾਰਵਤੀ ਪਾਸ ਕੋਈ ਉੱਤਰ ਨਹੀਂ ਸੀ। ਬੋਲਦੀ ਨਹੀਂ? ਰਾਏ ਸਾਹਿਬ ਨੇ ਪਿੱਠ ਵਿੱਚ ਇੱਕ ਹੋਰ ਧੌਲ ਟਿਕਾ ਕੇ ਪੁੱਛਿਆ, ਕਿਸ ਦੀ ਕੁੜੀ ਸਹੇੜ ਕੇ ਦੇ ਆਈ ਏ ਉਸ ਆਪਣੇ ਖਸਮ ਨੂੰ? ਪਾਰਵਤੀ ਦੀ ਜ਼ਬਾਨ ਖੁਸ਼ਕ ਸੀ। ਤੇ ਉਹ ਨੈਕਲਸ ਕਿੱਥੇ ਜਿਹੜੀ ਪਹਿਨ ਕੇ ਚੱਠ ਤੇ ਗਈ ਸੈਂ? ਉਹ ਜ਼ਮੀਨ ਵਿੱਚ ਧਸਦੀ ਜਾਂਦੀ ਸੀ। ਜਾਣਦੀ ਏ ਕੌਣ ਏ ਉਹ ਕੁੜੀ? ਮੇਰੇ ਦੁਸ਼ਮਣ ਦੀ ਲੜਕੀ। ਜਿਸ ਬਦਮਾਸ਼ ਨੇ ਅੱਜ ਮੈਨੂੰ ਕੱਖੋਂ ਹੌਲਾ ਕਰ ਦਿੱਤਾ ਹੈ, ਜਿਸ ਦੀਆਂ ਸ਼ੈਤਾਨੀਆਂ ਨੇ ਮੇਰੇ ਬਰਖਿਲਾਫ ਜਹਾਦ ਖੜਾ ਕਰ ਰੱਖਿਆ ਏ, ਜਿਹੜਾ ਮੇਰੇ ਖੂਨ ਦਾ ਪਿਆਸਾ ਫਿਰਦਾ ਏ, ਕਮਜਾਤੇ ਉਸ ਦੀ ਲੜਕੀ ਨੂੰ ਨੌਂਹ ਬਣਾ ਕੇ ਤੂੰ ਲੱਗੀ ਏ ਮੇਰੀ ਛਾਤੀ ਤੇ ਮੂੰਗ ਦਲਣ। ਤੇਰਾ ਸੱਤਿਆਨਾਸ਼, ਤੂੰ ਮੇਰੀ ਜਾਨ ਲੈ ਕੇ ਰਹੇਂਗੀ। ਹੇ ਪ੍ਰਮਾਤਮਾ, ਕਿਉਂ ਨਹੀਂ ਮੈਨੂੰ ਦੁਨੀਆ ਤੋਂ ਉਠਾ ਲੈਂਦਾ ਕਿ ਇਹਨਾਂ ਮੁਸੀਬਤਾਂ ਤੋਂ ਮੇਰੀ ਜਾਨ ਛੁੱਟ ਜਾਵੇ। ਹਾਂ ਹਾਂ, ਉਹ ਈਸ਼ਵਰ, ਉਹ ਈਸ਼ਵਰ, ਕਹਿੰਦੇ ਹੋਏ ਰਾਏ ਸਾਹਿਬ ਇਸ ਤਰ੍ਹਾਂ ਕਮਰੇ ਵਿੱਚ ਚੱਕਰ ਕੱਟਣ ਲੱਗੇ ਮਾਨੋ ਉਹਨਾਂ ਦਾ ਸਵਾਸ ਰੁਕਦਾ ਜਾਂਦਾ ਸੀ। ਪਾਰਵਤੀ ਲਈ ਇਹ ਵੇਖਣਾ ਅਸਹਿ ਸੀ, ਪਤੀ ਦੀ ਇੰਨੀ ਦੁਰਦਸ਼ਾ। ਉਹ ਅਗਾਂਹ ਵਧੀ ਤੇ ਆਪਣੇ ਆਪ ਨੂੰ ਪਤੀ ਦੇ ਕਦਮਾਂ ਵਿੱਚ ਸੁੱਟ ਕੇ ਬੋਲੀ, ਮੈਨੂੰ ਉਸ ਵੇਲੇ ਆਪਣੇ ਆਪ ਵਿੱਚ ਮੈਂ ਉਸ ਵੇਲੇ ਆਪਣੇ ਆਪ ਵਿੱਚ ਨਹੀਂ ਸਾਂ। ਮੈਨੂੰ ਖਬਰੇ ਕੀ ਹੋ ਗਿਆ ਸੀ। ਮੈਨੂੰ ਜੀਕਣ ਆਖੋਗੇ ਕਰਾਂਗੀ। ਸ਼ਾਂਤੀ ਕਰੋ, ਸ਼ਾਂਤੀ ਕਰੋ। ਸ਼ਾਂਤੀ ਕਰਾਂ? ਜ਼ਹਿਰ ਭਰੀ ਨਜ਼ਰ ਨਾਲ ਉਸ ਦੀਆਂ ਅੱਖਾਂ ਵਿੱਚ ਤੱਕਦੇ ਹੋਏ ਰਾਏ ਸਾਹਿਬ ਬੋਲੇ, ਮੇਰੇ ਸਿਰ ਵਿੱਚ ਸੁਆਹ ਦਾ ਬੁੱਕ ਪਾ ਕੇ ਕਹਿੰਨੀ ਏ ਸ਼ਾਂਤੀ ਕਰਾਂ? ਸੀਨੇ ਮੇਰੇ ਵਿੱਚ ਖੰਜਰ ਖੋਭ ਕੇ ਕਹਿੰਨੀ ਏ ਸ਼ਾਂਤੀ ਕਰਾਂ? ਓ ਜ਼ਾਲਮੇ, ਅੱਜ ਤੂੰ ਮੇਰੀ ਬਚੀ ਖੁਚੀ ਇੱਜ਼ਤ ਵੀ ਖਾਕ ਵਿੱਚ ਰੋਲ ਦਿੱਤੀ। ਮੇਰੇ ਦੁਸ਼ਮਣਾਂ ਦਾ ਪੱਖ ਲੈ ਕੇ ਤੂੰ ਅੱਜ ਮੈਨੂੰ ਕੱਖੋਂ ਹੌਲਾ ਤੇ ਪਾਣੀਓਂ ਪਤਲਾ ਕਰ ਦਿੱਤਾ। ਮੇਰੇ ਨੱਕ ਨਮੂਜ਼ ਦਾ ਠੀਕਰਾ ਤੂੰ ਸਰੇ ਬਾਜ਼ਾਰ ਭੰਨ ਦਿੱਤਾ। ਹਜੇ ਕਹਿੰਨੀ ਏ ਸ਼ਾਂਤੀ ਕਰਾਂ? ਹੁਣ ਮੌਤ ਹੀ ਸ਼ਾਂਤੀ ਦੇ ਸਕੇਗੀ ਮੈਨੂੰ।
ਪਾਰਵਤੀ ਗਿੜਗਿੜਾਈ, ਮੈਂ ਤੇ ਆਪਣੇ ਜਾਣੇ ਅਜਿਹਾ ਕੋਈ ਪਾਪ ਨਹੀਂ ਸੀ ਕੀਤਾ, ਪਰ ਜੇ ਤੁਸੀਂ ਇਹੋ ਸਮਝਦੇ ਹੋ ਤਾਂ ਮੈਂ ਤੁਹਾਡੇ ਚਰਨਾਂ ਦੀ ਸਹੁੰ ਖਾਂਦੀ ਹਾਂ। ਹੁਣ ਜੀਕਣ ਤੁਸੀਂ ਕਹੋਗੇ ਉਵੇਂ ਕਰਾਂਗੀ, ਇੱਕ ਵਾਰੀ ਮੇਰਾ ਕਸੂਰ ਮਾਫ ਕਰੋ। ਵਕਤ ਬੀਤ ਚੁੱਕਾ। ਰਾਏ ਸਾਹਿਬ ਪਾਗਲਾਂ ਵਾਂਗ ਆਪਣੇ ਆਪ ਵਿੱਚ ਬੋਲਦੇ ਗਏ, ਕੁਝ ਵੀ ਬਾਕੀ ਨਹੀਂ ਰਹਿ ਗਿਆ, ਸਭ ਕੁਝ ਚਲਾ ਗਿਆ, ਸਭ ਕੁਝ ਚਲਾ ਗਿਆ। ਅੱਜ ਮੇਰੇ ਦੁਸ਼ਮਣ ਗਲੀ ਕੂਚੇ ਬਾਗੀਆਂ ਪਾਉਂਦੇ ਹੋਣਗੇ ਕਿ ਅਸੀਂ ਰਾਏ ਸਾਹਿਬ ਦੇ ਸਾਨੀ ਹੋ ਗਏ, ਉਸਦੇ ਕੁੜਮ ਬਣ ਗਏ। ਉਹ ਬਦਕਾਰੇ, ਜੇ ਤੂੰ ਸ਼ਗਨ ਹੀ ਲੈਣਾ ਸੀ ਤਾਂ ਦੁਨੀਆ ਖਾਲੀ ਹੋ ਗਈ ਸੀ ਲੜਕੀਆਂ ਤੋਂ। ਤੂੰ ਕੰਗਲਿਆਂ ਨਾਲ ਨਾਤਾ ਜਾ ਗੰਢਿਆ, ਆਪਣੇ ਦੁਸ਼ਮਣਾਂ ਨਾਲ, ਮੇਰੇ ਖੂਨ ਦੇ ਪਿਆਸਿਆਂ ਨਾਲ। ਉਹ ਈਸ਼ਵਰ ਮੇਰੀ ਰੱਖਿਆ ਕਰ। ਤੇ ਮੱਥੇ ਨੂੰ ਫੜ ਕੇ ਧੜੰਮ ਕਰਦੇ ਉਹ ਸੋਫੇ ਦੇ ਵਿੱਚ ਜਾ ਡਿੱਗੇ। ਉਹਨਾਂ ਦੀ ਹਾਲਤ ਨਿਹਾਇਤ ਤਰਸਯੋਗ ਸੀ। ਪਾਰਵਤੀ ਪਤੀ ਦੇ ਦੋਵੇਂ ਪੈਰ ਝੋਲੀ ਵਿੱਚ ਪਾ ਕੇ ਬੋਲੀ, ਇੱਕ ਮੌਕਾ ਦਿਓ, ਮੈਨੂੰ ਕੀ ਪਤਾ ਸੀ ਤੁਸੀਂ ਇਤਨਾ ਦੁੱਖ ਮਨਾਓਗੇ। ਮੈਨੂੰ ਇੱਕ ਵਾਰੀ ਮੌਕਾ ਦਿਓ, ਮੈਂ ਨਾਤਾ ਤੋੜ ਦਿਆਂਗੀ, ਮੈਂ ਸਭ ਕੁਝ ਕਰਾਂਗੀ। ਰਾਏ ਸਾਹਿਬ ਚੁੱਪ ਸਨ। ਮੈਂ ਬਲਦੇਵ ਦਾ ਸਦਕਾ ਇਹ ਕੰਮ ਕਰ ਬੈਠੀ ਸਾਂ, ਜੇ ਨਾ ਕਰਦੀ ਤਾਂ ਬਲਦੇਵ ਦਾ ਦਿਲ ਟੁੱਟ ਜਾਂਦਾ। ਉਹ ਅੱਗੇ ਹੀ ਦੁਖੀ ਸੀ, ਮੈਨੂੰ ਤਰਸ ਨੇ ਬੰਨ੍ਹ ਲਿਆ। ਰਾਏ ਸਾਹਿਬ ਕੁਝ ਨਾ ਬੋਲੇ। ਮੇਰੇ ਸਿਰਤਾਜ, ਇੱਕ ਵਾਰੀ ਮੌਕਾ ਦਿਓ, ਮੈਂ ਸਭ ਕੁਝ ਠੀਕ ਕਰ ਲਵਾਂਗੀ। ਜਦ ਆਪਣੇ ਸੁਆਮੀ ਲਈ ਮੈਂ ਪੁੱਤਰ ਨੂੰ ਸੁੱਟ ਛੱਡਿਆ ਤਾਂ ਚੁੱਲ੍ਹੇ ਪੈ ਗਈਆਂ ਨੋਹਾਂ। ਮੇਰਾ ਸਭ ਕੁਝ ਤੁਹਾਡੇ ਨਾਲ ਹੈ, ਬੋਲੋ ਬੋਲੋ। ਰਾਏ ਸਾਹਿਬ ਬਿੱਤਰ ਬਿੱਤਰ ਤੱਕ ਰਹੇ ਸਨ, ਪਰ ਜ਼ਬਾਨ ਵਿੱਚੋਂ ਕੋਈ ਸ਼ਬਦ ਨਹੀਂ ਸੀ ਨਿਕਲਦਾ। ਤੁਸੀਂ ਕਿਉਂ ਨਹੀਂ ਬੋਲਦੇ? ਮੈਂ ਤੁਹਾਡੇ ਲਈ ਬਲਦੀ ਅੱਗ ਵਿੱਚ ਪੈਣ ਨੂੰ ਤਿਆਰ ਹਾਂ, ਇੱਕ ਵਾਰੀ ਮੈਨੂੰ ਬਖਸ਼ੋ, ਮੈਂ ਤੁਹਾਡੇ ਲਈ ਸਾਰਾ ਜਹਾਨ ਛੱਡ ਸਕਦੀ ਹਾਂ। ਇਤਨੇ ਚਿਰ ਦੀ ਲੰਮੀ ਚੁੱਪ ਅਥਵਾ ਸੋਚ ਵਿਚਾਰ ਤੋਂ ਬਾਅਦ ਰਾਏ ਸਾਹਿਬ ਅਰਥ ਭਰੀ ਨਜ਼ਰ ਨਾਲ ਉਸ ਵੱਲ ਤੱਕ ਕੇ ਬੋਲੇ, ਸੱਚ ਕਹਿ ਰਹੀ ਏਂ? ਪਾਰਵਤੀ ਦੇ ਚਿਹਰੇ ਉੱਤੇ ਸ਼ੁਕਰ ਦੇ ਚਿੰਨ੍ਹ ਪ੍ਰਗਟ ਹੋਏ। ਮੈਂ ਆਪਣੇ ਸੁਆਮੀ ਦੇ ਚਰਨ ਛੂਹ ਕੇ ਕਹਿੰਦੀ ਹਾਂ ਕਿ ਤੁਹਾਡੇ ਹੁਕਮ ਤੋਂ ਕਦੇ ਮੂੰਹ ਨਹੀਂ ਮੋੜਾਂਗੀ। ਦਿਲੋਂ ਕਹਿ ਰਹੀ ਏਂ ਕਿ ਉੱਪਰੋਂ? ਰਾਏ ਸਾਹਿਬ ਨੇ ਤਲਖ ਆਵਾਜ਼ ਵਿੱਚ ਪੁੱਛਿਆ। ਸੱਚੇ ਦਿਲੋਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਿਆਂ ਹੋਇਆਂ ਪਾਰਵਤੀ ਨੇ ਅਸਮਾਨ ਵੱਲ ਤੱਕਿਆ। ਤਾਂ ਉਸ ਨੂੰ ਮੋੜ ਲਿਆ ਉਸ ਕੰਗਲੀ ਛੋਕਰੀ ਪਾਸੋਂ, ਮੇਰੇ ਪਾਸ ਹਾਜ਼ਰ ਕਰ ਉਸ ਨਲਾਇਕ ਨੂੰ, ਮੈਂ ਉਸ ਨੂੰ ਪੂਰੀ ਪੂਰੀ ਸਜ਼ਾ ਦੇਣੀ ਚਾਹੁੰਦਾ ਹਾਂ। ਮੈਂ ਹੁਣੇ ਜਾਣ ਨੂੰ ਤਿਆਰ ਹਾਂ, ਹੁਕਮ ਦਿਓ। ਕੀ ਵਕਤ ਹੋਵੇਗਾ? ਕਹਿ ਕੇ ਫਿਰ ਘੜੀ ਵੱਲ ਤੱਕ ਕੇ ਰਾਏ ਸਾਹਿਬ ਬੋਲੇ, ਅੱਠ ਵਜੇ ਨੇ। ਕੱਲ੍ਹ ਇਸੇ ਵੇਲੇ ਗਈ ਸੈਂ? ਜੀ, ਇਸ ਤੋਂ ਰੱਤੀ ਪਹਿਲਾਂ। ਤੇ ਉਹ ਘਰੇ ਸੀ? ਜੀ ਨਹੀਂ, ਕਿਤੇ ਬਾਹਰ ਗਿਆ ਹੋਇਆ ਸੀ। ਇਕੱਲਾ? ਨਹੀਂ ਜੀ। ਕਿਸ ਨਾਲ? ਪਾਰਵਤੀ ਨੇ ਕੋਈ ਉੱਤਰ ਨਾ ਦਿੱਤਾ, ਪਰ ਰਾਏ ਸਾਹਿਬ ਨੂੰ ਇਸ ਚੁੱਪ ਪਾਸੋਂ ਹੀ ਆਪਣੇ ਪ੍ਰਸ਼ਨ ਦਾ ਉੱਤਰ ਮਿਲ ਗਿਆ। ਨਾਲੇ ਉਹ ਆਪਣੇ ਚਿੱਤਰਗੁਪਤ ਪਾਸੋਂ ਸਭੋ ਕੁਛ ਸੁਣ ਚੁੱਕੇ ਸਨ। ਬੋਲੇ, ਉਸੇ ਕਲੈਣੀ ਨਾਲ ਗਿਆ ਹੋਵੇਗਾ। ਪਾਰਵਤੀ ਨੇ ਹਾਂ ਕਹੀ। ਮੈਂ ਕਰ ਲਵਾਂਗਾ ਉਸ ਪੁਆੜੇ ਹੱਥੀ ਨੂੰ ਵੀ ਠੀਕ, ਗੱਡੀ ਤਿਆਰ ਕਰਵਾ ਕੇ ਹੁਣੇ ਜਾ ਤੂੰ। ਅੱਛਾ ਜੀ, ਜਾਨੀ ਆਂ, ਕਹਿ ਕੇ ਪਾਰਵਤੀ ਉੱਠ ਖੜੋਤੀ। ਨਾਲੇ ਸੁਣ, ਉਹਨਾਂ ਨੇ ਚੇਤਾਵਨੀ ਕੀਤੀ ਕਿ ਉਹ ਨੈਕਲਸ ਨਾ ਭੁੱਲ ਆਵੀਂ। ਅੱਛਾ ਜੀ, ਕਹਿ ਕੇ ਪਾਰਵਤੀ ਕਮਰੇ ਚੋਂ ਬਾਹਰ ਨਿਕਲ ਗਈ। ਤੇਤੀਵਾਂ ਅੰਕ।
ਮਾਲਤੀ ਜੀ, ਛੱਡੋ ਹੁਣ ਇਹਨਾਂ ਫੁੱਲਾਂ ਦਾ ਖਹਿੜਾ, ਚਲੋ ਚੱਲੀਏ, ਹਨੇਰਾ ਹੋ ਜਾਏਗਾ, ਨਾਲੇ ਮੀਂਹ ਆ ਰਿਹਾ ਏ, ਭਿੱਜ ਜਾਵਾਂਗੇ। ਰੰਗ ਬਰੰਗੇ ਫੁੱਲਾਂ ਨਾਲ ਲੱਦੀ ਫੁਲਵਾੜੀ ਉੱਤੇ ਬਰਸਾਤੀ ਬੱਦਲ ਸੌਦਾਈਆਂ ਵਾਂਗ ਮੰਡਲਾ ਰਹੇ ਸਨ। ਸੀਤਲ ਹਵਾ ਦੇ ਭਿੰਨੇ ਫਰਾਟਿਆਂ ਨਾਲ ਲੰਮੀਆਂ ਹਰੀਆਂ ਟਹਿਣੀਆਂ ਉੱਤੇ ਲਪਟਾਂ ਛੱਡਦੇ ਹੋਏ ਫੁੱਲ ਲਾਰੈਂਸ ਗਾਰਡਨ ਦੇ ਵਾਯੂਮੰਡਲ ਨੂੰ ਮੁਅੱਤਰ ਕਰ ਰਹੇ ਸਨ। ਬਲਦੇਵ ਤੇ ਮਾਲਤੀ ਹੁਣੇ-ਹੁਣੇ ਸ਼ੰਕਰ ਨੂੰ ਮੁਲਤਾਨ ਦੀ ਗੱਡੀ ਚੜ੍ਹਾ ਕੇ ਮੁੜੇ ਸਨ। ਸ਼ਾਮ ਹੋ ਚੁੱਕੀ ਸੀ। ਅੱਜ ਪਿਤਾ ਤੋਂ ਲੰਮੇ ਸਮੇਂ ਲਈ ਵਿਛੜਨ ਬਾਅਦ ਮਾਲਤੀ ਦਾ ਦਿਲ ਡਾਢਾ ਉਦਾਸ ਸੀ। ਬਲਦੇਵ ਉਸ ਦੀ ਤਬੀਅਤ ਬਹਿਲਾਣ ਦੇ ਖਿਆਲੋਂ ਉਹਨੂੰ ਇੱਧਰ ਲੈ ਆਇਆ ਸੀ। ਇਸ ਵੇਲੇ ਗੁਲਾਬ ਦੀ ਸੰਘਣੀ ਝਾੜੀ ਦੇ ਮੁੱਢ ਬੈਠੀ ਮਾਲਤੀ ਇੱਕ ਭਰਵੇਂ ਫੁੱਲ ਨੂੰ ਹੱਥ ਵਿੱਚ ਲੈ ਕੇ ਉਸ ਦੀਆਂ ਕੂਲੀਆਂ ਪੰਖੜੀਆਂ ਵਿੱਚ ਨਜ਼ਰ ਜਮਾਈ ਉਸ ਵਿੱਚੋਂ ਜਿਵੇਂ ਕੋਈ ਅਲੌਕਿਕ ਦ੍ਰਿਸ਼ ਵੇਖ ਰਹੀ ਸੀ। ਉਸ ਦੇ ਪਿੱਛੇ ਖੜ੍ਹੇ ਬਲਦੇਵ ਨੇ ਜਦ ਉਸ ਨੂੰ ਉਪਰੋਕਤ ਵਾਕ ਕਹੇ ਤਾਂ ਬਿਨਾਂ ਪਿਛਾਂਹ ਤੱਕਿਆਂ ਉਸੇ ਤਰ੍ਹਾਂ ਫੁੱਲ ਉੱਤੇ ਨੀਝ ਲਾਈ, ਮਾਨੋ ਫੁੱਲ ਨੂੰ ਹੀ ਸੰਬੋਧਨ ਕਰਕੇ ਉਹ ਬੋਲੀ, ਤੂੰ ਕਿੱਡਾ ਪਿਆਰਾ ਏਂ, ਤੂੰ ਕਿੱਡਾ ਸੋਹਣਾ ਏਂ। ਫੁੱਲ ਨਾਲ ਮਾਲਤੀ ਨੂੰ ਇਸ ਤਰ੍ਹਾਂ ਗੱਲਾਂ ਕਰਦੀ ਵੇਖ ਕੇ ਬਲਦੇਵ ਦਾ ਹਿਰਦਾ ਪਿਆਰ ਦੇ ਸਰੂਰ ਵਿੱਚ ਡੂੰਘਾ ਉਤਰਦਾ ਜਾਂਦਾ ਸੀ। ਉਹ ਮਾਲਤੀ ਦੇ ਮੋਢੇ ਤੇ ਹੱਥ ਰੱਖ ਕੇ ਬੋਲਿਆ, ਮਾਲਤੀ ਜੀ, ਮਾਲੂਮ ਹੁੰਦਾ ਏ ਤੁਸੀਂ ਫੁੱਲਾਂ ਨੂੰ ਬਹੁਤਾ ਚਾਹੁੰਦੇ ਜੇ। ਮਾਲਤੀ ਪਿਛਾਂਹ ਤੱਕੀ। ਉਸ ਦੀਆਂ ਹਰਨੀਆਂ ਦੇ ਬੱਚੇ ਵਰਗੀਆਂ ਅੱਖਾਂ ਵਿੱਚ ਪਿਆਰ ਦਾ ਦੇਵਤਾ ਖੇਡ ਰਿਹਾ ਸੀ। ਉਸ ਦਾ ਗੁਲਾਬ ਨਾਲ ਮਿਲਦਾ ਜੁਲਦਾ ਮੁਖੜਾ ਇਸ ਵੇਲੇ ਫੁੱਲਾਂ ਨਾਲੋਂ ਵੀ ਵਧੀਕ ਖੇੜੇ ਵਿੱਚ ਸੀ। ਉਹ ਬੋਲੀ, ਇਹਨਾਂ ਫੁੱਲਾਂ ਵਿੱਚ ਮੇਰੀ ਜ਼ਿੰਦਗੀ ਹੈ ਬਲਦੇਵ ਜੀ, ਇਹ ਮੇਰੇ ਗਮਾਂ ਨੂੰ ਪੀ ਲੈਂਦੇ ਨੇ। ਮਾਲਤੀ ਨੇ ਜਦ ਬਾਗ ਵਿੱਚ ਰੰਗ ਬਰੰਗੇ ਫੁੱਲਾਂ ਲੱਦੇ ਬੂਟਿਆਂ ਨੂੰ ਝੂਮਦੇ ਡਿੱਠਾ ਤਾਂ ਪਲ ਦੀ ਪਲ ਲਈ ਪਿਤਾ ਵਿਛੋੜੇ ਦੇ ਗਮ ਨੂੰ ਭੁੱਲ ਗਈ। ਉਹ ਅੱਜ ਅੱਧੀ ਬਲਦੇਵ ਵਿੱਚ ਤੇ ਅੱਧੀ ਫੁਲਵਾੜੀ ਵਿੱਚ ਗੁਆਚੀ ਹੋਈ ਸੀ। ਮਾਲਤੀ ਜੀ, ਉਸ ਦੇ ਹੱਥ ਨੂੰ ਫੜ ਕੇ ਉਠਾਉਂਦਿਆਂ ਬਲਦੇਵ ਨੇ ਮੁਸਕਰਾ ਕੇ ਕਿਹਾ, ਤੁਸੀਂ ਫੁੱਲਾਂ ਨਾਲ ਕਿਉਂ ਇਤਨਾ ਪਿਆਰ ਕਰਦੇ ਜੇ? ਘਰ ਵੀ ਤੁਹਾਡਾ ਇਹੋ ਸ਼ੁਗਲ, ਬਾਹਰ ਵੀ। ਮੈਨੂੰ ਇਹਨਾਂ ਸਾਰਿਆਂ ਵਿੱਚ ਆਪਣੇ ਮੋਹਨ ਜੀ ਦਿਸਦੇ ਨੇ। ਉਸ ਦੇ ਮੋਢੇ ਨਾਲ ਆਪਣਾ ਪ੍ਰੇਮ ਨਿੱਘ ਵਿੱਚ ਭਰਿਆ ਸਿਰ ਜੋੜ ਕੇ ਬੋਲੀ, ਮੇਰਾ ਦਿਲ ਕਰਦਾ ਹੈ ਮੈਂ ਫੁੱਲਾਂ ਵਿੱਚ ਹੀ ਫਿਰਦੀ ਰਿਹਾ ਕਰਾਂ, ਅੱਗੇ ਪਿੱਛੇ ਉੱਤੇ ਥੱਲੇ ਫੁੱਲਾਂ ਦੇ ਅੰਬਾਰ ਲੱਗੇ ਹੋਣ, ਮੈਂ ਇਹਨਾਂ ਤੋਂ ਸਦਕੇ ਹੁੰਦੀ ਜਾਵਾਂ, ਇਹਨਾਂ ਨਾਲ ਪਿਆਰ ਕਰਾਂ, ਇਹਨਾਂ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕਰਾਂ, ਇਹਨਾਂ ਨੂੰ ਸਿੰਜਾਂ ਸਵਾਰਾਂ ਗੋਡਾਂ, ਇਹਨਾਂ ਵਿੱਚ ਹੀ ਗੁਆਚ ਜਾਵਾਂ। ਮੈਂ ਆਪਣੀ ਦੇਵੀ ਲਈ ਇੱਕ ਸੋਹਣਾ ਬਾਗ ਲਵਾਵਾਂਗਾ ਜਿਸ ਵਿੱਚ ਐਨੇ ਫੁੱਲ ਹੋਣਗੇ ਕਿ ਮੇਰੀ ਰਾਣੀ ਉਹਨਾਂ ਨੂੰ ਸਾਂਭ ਨਾ ਸਕੇਗੀ। ਬਲਦੇਵ ਨੇ ਉਸ ਦੇ ਸਿਰ ਨੂੰ ਬਾਂਹ ਦਾ ਨਿੱਘ ਦਿੰਦਿਆਂ ਕਿਹਾ, ਤੇ ਮੈਂ ਸੋਹਣੀਆਂ ਮਾਲਾ ਪਰੋ ਕੇ ਆਪਣੇ ਦੇਵਤਾ ਦੀ ਪੂਜਾ ਕਰਿਆ ਕਰਾਂਗੀ। ਉਸ ਦੀਆਂ ਅੱਖਾਂ ਵਿੱਚ ਤੱਕ ਕੇ ਮਾਲਤੀ ਨੇ ਕਿਹਾ, ਨਹੀਂ ਮਾਲਤੀ, ਸਗੋਂ ਆਪਣੀ ਦੇਵੀ ਦੀ ਪੂਜਾ ਇਹ ਪੁਜਾਰੀ ਕਰਿਆ ਕਰੇਗਾ। ਪਰ ਤੁਹਾਨੂੰ ਤੇ ਪੂਜਾ ਕਰਨ ਦਾ ਵੱਲ ਹੀ ਨਹੀਂ ਆਉਂਦਾ ਹੋਣਾ। ਆਪਣੀਆਂ ਮਖਮੂਰ ਅੱਖਾਂ ਹਸਾ ਕੇ ਮਾਲਤੀ ਨੇ ਕਿਹਾ, ਮੈਂ ਆਪਣੀ ਰਾਣੀ ਜੀ ਕੋਲੋਂ ਸਿੱਖ ਲਵਾਂਗਾ। ਤੇ ਸਿੱਖਣ ਦੀ ਦਸ਼ਨਾ ਕੀ ਦਿਓਗੇ?
ਉਹ ਤੇ ਮੈਂ ਪੇਸ਼ਗੀ ਦੇ ਚੁੱਕਾ ਹੋਇਆ ਵਾਂ। ਕੀ? ਕਦੋਂ? ਆਪਣਾ ਦਿਲ। ਤੇ ਉਦੋਂ ਜਦੋਂ ਪਹਿਲੀ ਵੇਰਾਂ ਤੁਹਾਨੂੰ ਵੇਖਿਆ ਸੀ। ਤਾਂ ਤੁਹਾਨੂੰ ਸਿਖਾਵਾਂ ਪੂਜਾ ਕਰਨ ਦਾ ਵੱਲ? ਜ਼ਰੂਰ ਸਿਖਾਓ। ਮਾਲਤੀ ਨੇ ਉਸਦੇ ਮੋਢੇ ਤੋਂ ਸਿਰ ਚੁੱਕਿਆ, ਹੇਠਾਂ ਝੁਕੀ ਤੇ ਉਹੀ ਝਾੜੀ ਦਾ ਸਭ ਤੋਂ ਵੱਡਾ ਫੁੱਲ, ਜਿਸ ਨਾਲ ਹੁਣੇ ਗੱਲਾਂ ਪਈ ਕਰਦੀ ਸੀ, ਤੋੜ ਕੇ ਉਸਨੇ ਬਲਦੇਵ ਦੀ ਭੇਟ ਕੀਤਾ। ਬਲਦੇਵ ਨੇ ਪਹਿਲਾਂ ਫੁੱਲ ਨੂੰ ਚੁੰਮਿਆ, ਫਿਰ ਅੱਖਾਂ ਨੂੰ ਲਾਇਆ ਤੇ ਬੋਝੇ ਚੋਂ ਰੁਮਾਲ ਕੱਢ ਕੇ ਉਸ ਵਿੱਚ ਲਪੇਟ ਜੇਬ ਵਿੱਚ ਪਾ ਲਿਆ। ਇਸ ਨੂੰ ਕੀ ਕਰੋਗੇ? ਮਾਲਤੀ ਨੇ ਆਪਣੇ ਪਿਆਰ ਥਰਕਦੇ ਬੁੱਲ੍ਹਾਂ ਉੱਤੇ ਬਲਦੇਵ ਦਾ ਹੱਥ ਰੱਖ ਕੇ ਪੁੱਛਿਆ। ਇਹ ਮੇਰੀ ਦੇਵੀ ਜੀ ਦਾ ਪਹਿਲਾ ਪ੍ਰਸ਼ਾਦ ਹੈ, ਇਸ ਨੂੰ ਆਪਣੀ ਜ਼ਿੰਦਗੀ ਨਾਲ ਰੱਖਾਂਗਾ। ਇਸੇ ਵੇਲੇ ਬਲਦੇਵ ਦੀ ਨਜ਼ਰ ਮਾਲਤੀ ਦੀ ਚੁੰਨੀ ਥੱਲੇ ਲਿਸ਼ਕਦੇ ਉਸ ਕੱਲ੍ਹ ਵਾਲੇ ਨੈਕਲਸ ਤੇ ਜਾ ਪਈ। ਉਸਦੇ ਚਮਕਦੇ ਨਗੀਨਿਆਂ ਵੱਲ ਤੱਕ ਕੇ ਬੋਲਿਆ, ਮਾਲਤੀ ਜੀ, ਇਹ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਮੈਨੂੰ ਬੜਾ ਚੰਗਾ ਲੱਗਾ ਏ, ਮਾਲਤੀ ਨੇ ਕਿਹਾ। ਇਹ ਮੇਰੀ ਮਾਤਾ ਜੀ ਦੀ ਪਹਿਲੀ ਭੇਟ ਹੈ। ਇਸ ਨੂੰ ਮੈਂ ਤੁਹਾਡੀ ਜੇਬ ਵਿੱਚ ਪਏ ਹੋਏ ਉਸ ਫੁੱਲ ਨਾਲੋਂ ਵੀ ਵੱਧ ਪਿਆਰ ਨਾਲ ਰੱਖਾਂਗੀ। ਪਰ ਮਾਲਤੀ ਜੀ, ਉਸਨੇ ਗੰਭੀਰ ਆਵਾਜ਼ ਵਿੱਚ ਕਿਹਾ, ਗਰੀਬਾਂ ਦੀ ਦੁਨੀਆ ਵਿੱਚ ਇਹ ਚੀਜ਼ਾਂ। ਤੇ ਉਹ ਰੁਕ ਗਿਆ। ਕੀ ਕੀ ਬੋਲੋ? ਮਾਲਤੀ ਨੇ ਕਾਹਲੀ ਨਾਲ ਪੁੱਛਿਆ। ਕੁਝ ਨਹੀਂ, ਉਹ ਗੱਲ ਵਲਾ ਕੇ ਬੋਲਿਆ। ਗਰੀਬਾਂ ਦੀ ਦੁਨੀਆ ਵਿੱਚ ਇਹ ਚੀਜ਼ਾਂ ਰੌਸ਼ਨੀ ਕਰ ਦਿੰਦੀਆਂ ਨੇ, ਹਨੇਰੀਆਂ ਕੋਠੜੀਆਂ ਨੂੰ ਜਗਮਗਾ ਦਿੰਦੀਆਂ ਨੇ। ਨਹੀਂ ਬਲਦੇਵ ਜੀ, ਉਸਨੇ ਵਿਰੋਧੀ ਲਹਿਜੇ ਵਿੱਚ ਕਿਹਾ, ਤੁਹਾਡਾ ਮਤਲਬ ਇਹ ਨਹੀਂ ਸੀ, ਤੁਸੀਂ ਕੁਝ ਹੋਰ ਕਹਿਣਾ ਚਾਹੁੰਦੇ ਸੀ। ਇਹੋ ਸੀ। ਜੇ ਇਹੋ ਸੀ ਤਾਂ ਤੁਸਾਂ ਗੱਲ ਦੇ ਸ਼ੁਰੂ ਵਿੱਚ ਪਰ ਕਿਉਂ ਵਰਤਿਆ? ਮਾਲਤੀ ਦੀ ਚਤਰ ਬੁੱਧ ਨੂੰ ਉਹ ਮੰਨ ਗਿਆ, ਪਰ ਉਹ ਇਸ ਬਾਰੇ ਹੋਰ ਕੁਝ ਨਹੀਂ ਸੀ ਕਹਿਣਾ ਚਾਹੁੰਦਾ। ਥੋੜ੍ਹਾ-ਥੋੜ੍ਹਾ ਮੀਂਹ ਵਰ੍ਹਨਾ ਸ਼ੁਰੂ ਹੋ ਗਿਆ ਸੀ। ਮਾਲਤੀ ਦੇ ਚਿਹਰੇ ਉੱਤੇ ਪੈ ਰਹੀਆਂ ਬੂੰਦਾਂ ਨੇ ਉਸ ਦੇ ਮੁਖੜੇ ਨੂੰ ਮੋਤੀਆਂ ਨਾਲ ਜੜ ਦਿੱਤਾ ਸੀ। ਗੱਲ ਨੂੰ ਟਾਲਣ ਦੇ ਖਿਆਲ ਨਾਲ ਬਲਦੇਵ ਕਹਿਣ ਲੱਗਾ, ਉੱਠੋ ਮਾਲਤੀ ਜੀ, ਚੱਲੀਏ, ਮੀਂਹ ਜ਼ੋਰ ਦਾ ਹੁੰਦਾ ਜਾਂਦਾ ਏ। ਸਧਰਾਈ ਨਜ਼ਰ ਨਾਲ ਉਸ ਵੱਲ ਤੱਕ ਕੇ ਮਾਲਤੀ ਬੋਲੀ, ਬਲਦੇਵ ਜੀ, ਅੱਜ ਜਾਣ ਨੂੰ ਜੀ ਨਹੀਂ ਕਰਦਾ, ਮਤੇ ਇਹ ਸੁਪਨਾ ਟੁੱਟ ਜਾਵੇ। ਬਲਦੇਵ ਨੇ ਉਸ ਦੇ ਮੀਂਹ ਨਾਲ ਭਿੱਜਦੇ ਹੱਥ ਨੂੰ ਗਰਮਾਂਦਿਆਂ ਕਿਹਾ, ਇਹ ਸੁਪਨਾ ਨਹੀਂ, ਪਰ ਮੈਨੂੰ ਤੇ ਸੁਪਨਾ ਹੀ ਲੱਗਦਾ ਏ। ਕਿਉਂ? ਕਈ ਵਾਰੀ ਸੋਚਦੀ ਰਹਿੰਦੀ ਹਾਂ ਕਿਤੇ ਮੈਂ ਸੁਪਨੇ ਵਿੱਚ ਹੀ ਤੇ ਇਹ ਸਭ ਕੁਝ ਨਹੀਂ ਵੇਖ ਰਹੀ। ਸੱਚ ਜਾਣੋ ਤਦ ਮੈਂ ਬਿਲਕੁਲ ਹੀ ਸੁਪਨਾ ਸਮਝਣ ਲੱਗ ਪੈਂਦੀ ਹਾਂ। ਸੁਪਨਾ ਨਹੀਂ ਮਾਲਤੀ, ਇਹ ਹਕੀਕਤ ਏ। ਪਰ ਐਡੇ ਭਾਗ ਹੋ ਸਕਦੇ ਨੇ ਮੇਰੇ? ਜਦ ਮੇਰੇ ਵਰਗੇ ਅਭਾਗੇ ਦੇ ਹੋ ਸਕਦੇ ਨੇ ਤਾਂ ਮੇਰੀ ਮਾਲਤੀ ਜੀ ਦੇ ਕਿਉਂ ਨਹੀਂ ਹੋ ਸਕਦੇ? ਬਲਦੇਵ ਜੀ, ਸੱਚ ਦੱਸਣਾ, ਕਦੀ ਕੋਈ ਕੰਗਾਲਾਂ ਦੀ ਕੁੜੀ ਰਾਣੀ ਬਣਦੀ ਵੇਖੀ ਜੇ? ਤੇ ਕਦੇ ਕਿਸੇ ਘਰੋਂ ਘਾਟੇ ਤੇ ਕਦੇ ਕਿਸੇ ਘਰੋਂ ਘਾਟੋਂ ਧੱਕੇ ਹੋਏ ਬਦਨਸੀਬ ਨੂੰ ਸਵਰਗ ਦਾ ਰਾਜ ਮਿਲਦਾ ਵੇਖਿਆ ਜੇ ਮਾਲਤੀ ਜੀ? ਮਾਲਤੀ ਨਿਰੁੱਤਰ ਹੋ ਗਈ। ਬਲਦੇਵ ਬੋਲਦਾ ਗਿਆ, ਕਦੇ-ਕਦੇ ਨਾਮੁਮਕਿਨ ਗੱਲਾਂ ਵੀ ਮੁਮਕਿਨ ਹੋ ਜਾਂਦੀਆਂ ਨੇ। ਮਾਲਤੀ ਜੀ, ਸਾਡੇ ਭਾਗ ਦਾ ਸਿਤਾਰਾ ਜ਼ਰੂਰ ਚਮਕੇਗਾ, ਸਾਡੀ ਦੁਨੀਆ ਸਵਰਗੀ ਬਣ ਜਾਏਗੀ। ਸਾਡੇ ਹਜ਼ਾਰਾਂ ਦੁਖੀ ਵੀਰ ਖੁਸ਼ਹਾਲੀ ਦੀ ਜ਼ਿੰਦਗੀ ਢੂੰਡ ਲੈਣਗੇ ਜਦੋਂ ਉਹਨਾਂ ਦੀ ਸੇਵਾ ਵਿੱਚ ਅਸੀਂ ਦੋਵੇਂ ਤਨ ਮਨ ਨਾਲ ਜੁਟ ਜਾਵਾਂਗੇ।
ਮਾਲਤੀ ਦਾ ਬੁੱਤ ਮਾਨੋ ਘੁਲ ਪੰਘਰ ਕੇ ਬਲਦੇਵ ਵਿੱਚ ਸਮਾ ਰਿਹਾ ਸੀ। ਉਸ ਨੂੰ ਆਪਾ ਭੁੱਲ ਗਿਆ। ਪਿਆਰ ਦੀ ਖੁਮਾਰੀ ਵਿੱਚ ਉਹ ਡੂੰਘੀ ਲਹਿ ਗਈ। ਅੱਜ ਅਸਾਂ ਬਹੁਤ ਚਿਰ ਕਰ ਦਿੱਤਾ ਏ, ਕਹਿ ਕੇ ਬਲਦੇਵ ਨੇ ਮਾਲਤੀ ਦਾ ਹੱਥ ਫੜ ਲਿਆ ਤੇ ਦੋਵੇਂ ਪਿਛਾਂਹ ਮੁੜੇ। ਮੀਂਹ ਦਬਾ ਦਬ ਪੈ ਰਿਹਾ ਸੀ। ਕੱਪੜੇ ਦੋਹਾਂ ਦੇ ਭਿੱਜ ਰਹੇ ਸਨ। ਕਿਸੇ ਟਾਂਗੇ ਦੀ ਭਾਲ ਵਿੱਚ ਬਲਦੇਵ ਦੂਰ ਤੱਕ ਨਜ਼ਰ ਦੌੜਾ ਕੇ ਤੱਕ ਰਿਹਾ ਸੀ ਕਿ ਅਚਾਨਕ ਉਸ ਨੂੰ ਇੱਕ ਮੋਟਰ ਇਸੇ ਪਾਸੇ ਆਉਂਦੇ ਦਿਸੀ। ਪਹਿਲਾਂ ਤਾਂ ਉਹਨਾਂ ਗੌਲਿਆ ਨਾ, ਪਰ ਜਿਉਂ ਹੀ ਉਹਨਾਂ ਦੇ ਲਾਗੇ ਆ ਰੁਕੀ ਕਿ ਬਲਦੇਵ ਨੇ ਝੱਟ ਮੋਟਰ ਦਾ ਨੰਬਰ ਪਛਾਣ ਲਿਆ ਤੇ ਉਹ ਇਹ ਕਹਿੰਦਾ ਹੋਇਆ ਮੋਟਰ ਵੱਲ ਵਧਿਆ, ਮਾਤਾ ਜੀ, ਤੁਸੀਂ ਇਸ ਵੇਲੇ? ਮਗਰੇ ਮਾਲਤੀ ਵੀ ਆ ਪਹੁੰਚੀ। ਪਾਰਵਤੀ ਪਿਛਲੀ ਸੀਟ ਤੇ ਬੈਠੀ ਸੀ। ਮੀਂਹ ਜ਼ੋਰ ਦਾ ਹੋਣ ਹੋ ਜਾਣ ਦਾ ਕਰਕੇ ਦੋਹਾਂ ਨੂੰ ਉਸਨੇ ਤਾਕੀ ਖੋਲ੍ਹ ਕੇ ਆਪਣੇ ਸੱਜੇ ਖੱਬੇ ਬਿਠਾ ਲਿਆ। ਬਲਦੇਵ ਨੇ ਮਾਂ ਦੀਆਂ ਅੱਖਾਂ ਵੱਲ ਧਿਆਨ ਨਾਲ ਤੱਕਿਆ। ਉਹਨਾਂ ਵਿੱਚ ਵਿਖਾਦ ਤੇ ਅਰਮਾਨ ਦੇ ਹੰਝੂ ਮੀਂਹ ਨਾਲੋਂ ਵੀ ਕਾਹਲੇ ਉਮੰਡ ਰਹੇ ਸਨ। ਪਾਰਵਤੀ ਉੱਤੇ ਖਾਮੋਸ਼ੀ ਛਾਈ ਹੋਈ ਸੀ। ਕਿਉਂ ਮਾਤਾ ਜੀ, ਤੁਸੀਂ ਇਸ ਤਰ੍ਹਾਂ ਕਿਉਂ ਜੇ? ਪਾਰਵਤੀ ਦੇ ਅਰਮਾਨ ਹੋਰ ਉਛਲੇ, ਜਿਨ੍ਹਾਂ ਨੇ ਉਸ ਦਾ ਗਲਾ ਤੇ ਅੱਖਾਂ ਬੰਦ ਕਰ ਦਿੱਤੀਆਂ। ਮਾਲਤੀ ਚਾਅ ਭਰੀ ਕਾਰ ਦੀ ਸੀਟ ਨਾਲ ਢੋਅ ਲਾਈ ਬੈਠੀ। ਜ਼ਿੰਦਗੀ ਵਿੱਚ ਪਹਿਲੀ ਵਾਰੀ ਇਹ ਲਚਕਵੇਂ ਗੱਦੇ ਤੇ ਪੋਲੀ ਬੈਕ ਉਸ ਨੂੰ ਨਸੀਬ ਹੋਈ ਸੀ, ਜਿਸ ਦੀ ਖੁਸ਼ੀ ਵਿੱਚ ਉਹ ਸਮਾਂਦੀ ਨਹੀਂ ਸੀ। ਪਰ ਜਿਉਂ ਹੀ ਉਸ ਦੀ ਨਜ਼ਰ ਪਾਰਵਤੀ ਦੇ ਚਿਹਰੇ ਤੇ ਪਈ, ਉਸ ਦੀ ਖੁਸ਼ੀ ਕਿਸੇ ਹੋਣੀ ਦੇ ਸਹਿਮ ਹੇਠ ਲੁਕ ਗਈ ਸੀ। ਕਾਰ ਹਜੇ ਖੜ੍ਹੀ ਸੀ। ਡਰਾਈਵਰ ਹੁਕਮ ਦੀ ਉਡੀਕ ਵਿੱਚ ਸੀ। ਮੀਂਹ ਤੇਜ਼ ਹੋਈ ਜਾ ਰਿਹਾ ਸੀ। ਮਾਤਾ ਜੀ ਬੋਲੋ, ਬਲਦੇਵ ਨੇ ਮਾਂ ਦੀ ਬਾਂਹ ਹਲੂਣ ਕੇ ਕਿਹਾ। ਪਰ ਮਾਤਾ ਜੀ ਨਹੀਂ ਬੋਲੀ। ਉਸ ਦੀਆਂ ਹੰਝੂਆਂ ਭਰੀਆਂ ਅੱਖਾਂ ਕਦੇ ਸੱਜੇ ਪਾਸੇ ਬੈਠੀ ਸੂਰਤ ਵੱਲ ਤੱਕਦੀਆਂ ਸਨ, ਕਦੇ ਖੱਬੇ ਵਾਲੀ ਵੱਲ। ਜੋ ਕੁਝ ਉਹ ਕਹਿਣ ਲਈ ਆਈ ਸੀ, ਉਸ ਦੇ ਬੁੱਲ੍ਹਾਂ ਤੀਕ ਆ ਕੇ ਅਜਿਹਾ ਰੁਕ ਜਾਂਦਾ ਕਿ ਯਤਨ ਕਰਦੀ ਹੋਈ ਵੀ ਕਹਿ ਨਹੀਂ ਸੀ ਸਕਦੀ। ਬਲਦੇਵ ਦਾ ਤੌਖਲਾ ਵੱਧਦਾ ਜਾਂਦਾ ਸੀ ਤੇ ਉਸ ਤੋਂ ਦੂਣਾ ਮਾਲਤੀ ਦਾ। ਬਲਦੇਵ ਨੇ ਫਿਰ ਮੋਢਾ ਹਲੂਣਿਆ। ਐਤਕੀ ਮਾਂ ਨੇ ਦਿਲ ਨੂੰ ਪੱਥਰ ਕੀਤਾ ਤੇ ਪੁੱਤਰ ਨੂੰ ਉਹ ਕਹਿਣ ਲਈ ਉਸਦੇ ਬੁੱਲ੍ਹ ਫਰਕੇ, ਬਲਦੇਵ, ਤੇਰੇ ਪਾਪਾ ਜੀ ਨੇ ਸੱਦਿਆ ਏ ਤੈਨੂੰ, ਉਹਨਾਂ ਦੀ ਤਬੀਅਤ ਬਹੁਤ ਖਰਾਬ ਹੋ ਗਈ ਏ। ਤੇ ਇਸ ਵਿੱਚ ਮਾਤਾ ਜੀ ਸੰਗ ਸੰਗਾ ਦੀ ਕਿਹੜੀ ਗੱਲ ਸੀ, ਮੈਂ ਉਹਨਾਂ ਦੇ ਹੁਕਮ ਨੂੰ ਅੱਜ ਤੀਕ ਕਦੀ ਮੋੜਿਆ ਏ? ਪਰ ਕਹਿੰਦੀ ਕਹਿੰਦੀ ਉਹ ਮਾਨੋ ਗੈਰਤ ਵਿੱਚ ਡੁੱਬ ਗਈ। ਹੋਰ ਵੀ ਕੋਈ ਗੱਲ ਹੈ, ਉਹ ਵੀ ਦੱਸੋ। ਪਾਰਵਤੀ ਨੇ ਕੁਝ ਨਾ ਦੱਸਿਆ। ਤੁਸੀਂ ਦੱਸਦੇ ਕਿਉਂ ਨਹੀਂ ਮਾਤਾ ਜੀ? ਮਾਲਤੀ ਭੈਭੀਤ ਅੱਖਾਂ ਨਾਲ ਕਦੇ ਇੱਕ ਵੱਲ ਤੱਕਦੀ, ਕਦੇ ਦੂਸਰੇ ਵੱਲ। ਉਸ ਨੂੰ ਕੁਝ ਵੀ ਸਮਝ 'ਚ ਨਹੀਂ ਸੀ ਆ ਰਿਹਾ। ਕੀ ਦੱਸਾਂ ਪੁੱਤਰ, ਪਾਰਵਤੀ ਦੇ ਮੂੰਹੋਂ ਇਹ ਸ਼ਬਦ ਨਿਕਲੇ ਤੇ ਉਹ ਚੁੱਪ ਹੋ ਗਈ। ਕੋਈ ਡਰ ਨਹੀਂ, ਬਲਦੇਵ ਨੇ ਕਿਹਾ, ਬੇਸ਼ੱਕ ਦੱਸੋ। ਤੂੰ ਨਹੀਂ ਸੁਣ ਸਕੇਂਗਾ ਬਲਦੇਵ, ਨਾ ਮੇਰੇ ਵਿੱਚ ਕਹਿਣ ਦੀ ਹਿੰਮਤ ਹੈ, ਪਾਰਵਤੀ ਨੇ ਪਾਟਦੇ ਦਿਲ 'ਚੋਂ ਕਿਹਾ। ਬਲਦੇਵ ਸੋਚ ਰਿਹਾ ਸੀ, ਅਜਿਹੀ ਕਿਹੜੀ ਗੱਲ ਹੋ ਸਕਦੀ ਹੈ। ਪਾਰਵਤੀ ਅਸਲ ਗੱਲ ਨੂੰ ਭਾਵੇਂ ਮੂੰਹੋਂ ਕੱਢ ਨਹੀਂ ਸੀ ਸਕਦੀ, ਪਰ ਹੁਣ ਇਥੋਂ ਤੀਕ ਅੱਪੜ ਕੇ ਉਹ ਰੁਕ ਵੀ ਤਾਂ ਨਹੀਂ ਸੀ ਸਕਦੀ। ਜਿੰਨੀ ਜ਼ਿਆਦਾ ਦੇਰ ਹੋ ਰਹੀ ਸੀ, ਓਨਾ ਹੀ ਉਸ ਨੂੰ ਔਖ ਹੋ ਰਿਹਾ ਸੀ। ਇੱਕ ਵਾਰੀ ਫਿਰ ਪੂਰੀ ਸਖਤੀ ਨਾਲ ਦਿਲ ਨੂੰ ਬੰਨ੍ਹ ਕੇ ਉਹ ਬੋਲੀ, ਤੇਰੇ ਪਾਪਾ ਜੀ ਤੇਰੇ ਪਾਪਾ ਜੀ ਨੂੰ ਪਸੰਦ ਨਹੀਂ ਕਿ। ਬਲਦੇਵ ਸਭ ਕੁਝ ਸਮਝ ਗਿਆ ਤੇ ਮਾਲਤੀ ਸਭ ਕੁਝ ਤੋਂ ਵੀ ਜ਼ਿਆਦਾ ਸਮਝ ਗਈ। ਦੋਵੇਂ ਦਿਲ ਕਿੰਗਰੇ ਵਾਂਗ ਢਹਿ ਗਏ। ਕਿੰਨਾ ਹੀ ਚਿਰ ਗੱਡੀ ਵਿੱਚ ਖਾਮੋਸ਼ੀ ਛਾਈ ਰਹੀ। ਇਸ ਅਨੋਖੀ ਗੱਲ ਦਾ ਅਸਰ ਕੁਝ ਇਹੋ ਜਿਹਾ ਸੀ ਕਿ ਜ਼ੁਬਾਨਾਂ ਮੁਰਦਾ ਹੋ ਗਈਆਂ ਤੇ ਛੀਓਂ ਅੱਖਾਂ ਕੁਝ ਚਿਰ ਲਈ ਬੇਨੂਰ। ਖੋਲ੍ਹ ਕੇ ਦੱਸੋ ਮਾਤਾ ਜੀ, ਬਲਦੇਵ ਨੇ ਮਰ ਰਹੇ ਦਿਲ ਨੇ ਬਲਦੇਵ ਦੇ ਮਰ ਰਹੇ ਦਿਲ ਨੇ ਛੇਕੜਲਾ ਹਟਕੋਰਾ ਲਿਆ। ਹੋਰ ਕੁਝ ਨਹੀਂ ਦੱਸ ਸਕਦੀ ਬਲਦੇਵ। ਹੋਰ ਕੁਝ ਪੁੱਛਣ ਦੱਸਣ ਦੀ ਲੋੜ ਵੀ ਨਹੀਂ ਸੀ। ਬਲਦੇਵ ਲਈ ਇਹ ਸਮਾਂ ਸਭ ਤੋਂ ਕਠਿਨਾਈ ਦਾ ਸੀ। ਇੱਕ ਪਾਸੇ ਪਿਓ ਦਾ ਕਹਿਰੀ ਹੁਕਮ, ਦੂਜੇ ਪਾਸੇ ਪਿਆਰ ਦੇ ਨਵ ਉੱਗੇ ਖੰਭਾਂ ਨੂੰ ਤੋੜ ਸੁੱਟਣ ਦਾ ਮਾਮਲਾ। ਇੱਕ ਵਾਰੀ ਤਾਂ ਉਸ ਦਾ ਦਿਲ ਕਹਿਰ ਨਾਲ ਝੁੰਝਲਾ ਉੱਠਿਆ, ਪਿੱਤਰ ਭਗਤੀ ਤੋਂ ਬਾਗੀ ਹੋ ਉੱਠਿਆ, ਪਰ ਝੱਟ ਹੀ ਉਸਨੇ ਆਪਣੇ ਆਪ ਨੂੰ ਸੰਭਾਲਿਆ। ਉਸਨੇ ਮਾਲਤੀ ਵੱਲ ਤੱਕਣਾ ਚਾਹਿਆ, ਪਰ ਇੰਨੀ ਹਿੰਮਤ ਉਸ ਵਿੱਚ ਨਹੀਂ ਸੀ। ਅੱਛਾ ਮਾਤਾ ਜੀ, ਉਸਦੇ ਹਿਰਦੇ ਚੋਂ ਚੀਸ ਨਿਕਲੀ, ਉਹਨਾਂ ਦਾ ਹੁਕਮ ਮਨਜ਼ੂਰ ਹੈ, ਚਲੋ। ਪਰ ਕਹਿ ਕੇ ਪਾਰਵਤੀ ਨੇ ਹਸਰਤ ਭਰੀਆਂ ਨਜ਼ਰਾਂ ਨਾਲ ਮਾਲਤੀ ਵੱਲ ਤੱਕਿਆ। ਅੱਛਾ ਮਾਤਾ ਜੀ, ਬਲਦੇਵ ਦੇ ਦਿਲ ਨੇ ਆਹ ਦਾ ਨਾਅਰਾ ਮਾਰਿਆ। ਹਵੇਲੀ ਵੱਲ, ਪਾਰਵਤੀ ਨੇ ਡਰਾਈਵਰ ਨੂੰ ਹੁਕਮ ਦਿੱਤਾ। ਮੋਟਰ ਉੱਡਦੀ ਜਾ ਰਹੀ ਸੀ। ਮਾਲਤੀ ਦਾ ਸਰਬੰਸ ਉੱਡਦਾ ਜਾ ਰਿਹਾ ਸੀ, ਬਲਦੇਵ ਦਾ ਧੀਰਜ ਉੱਡਦਾ ਜਾ ਰਿਹਾ ਸੀ, ਪਾਰਵਤੀ ਦਾ ਸਾਹ ਸੱਤ ਉੱਡਦਾ ਜਾ ਰਿਹਾ ਸੀ। ਹਵੇਲੀ ਤੋਂ ਕੋਈ ਪੰਜਾਹ ਕਦਮ ਉਰੇ ਹੀ ਪਾਰਵਤੀ ਨੇ ਡਰਾਈਵਰ ਦਾ ਮੋਢਾ ਫੜ ਕੇ ਕਿਹਾ, ਠਹਿਰੋ। ਮੋਟਰ ਖੜ੍ਹੀ ਹੋ ਗਈ। ਹੁਣ ਜਿਹੜਾ ਸਭ ਤੋਂ ਔਖਾ ਕੰਮ ਬਾਕੀ ਸੀ ਉਹ ਕੌਣ ਕਰੇ? ਮਾਲਤੀ ਨੂੰ ਉੱਤਰ ਜਾਣ ਲਈ ਕੌਣ ਆਖੇ? ਪਰ ਔਕੜ ਆਪਣੇ ਆਪ ਦੂਰ ਹੋ ਗਈ। ਮਾਲਤੀ ਇੰਨੀ ਬੇਸਮਝ ਨਹੀਂ ਸੀ। ਉਹ ਉੱਠੀ ਤੇ ਬਾਰੀ ਵੱਲ ਵਧੀ। ਪਾਰਵਤੀ ਨੇ ਕੰਬਦੇ ਹੱਥ ਨਾਲ ਤਾਕੀ ਖੋਲ੍ਹੀ। ਮਾਲਤੀ ਉੱਤਰ ਖਲੋਤੀ। ਇਸ ਤੋਂ ਪਹਿਲਾਂ ਕਿ ਤਾਕੀ ਬੰਦ ਹੋ ਜਾਂਦੀ, ਉਸਨੇ ਗਲੇ ਵਿੱਚੋਂ ਨੈਕਲਸ ਉਤਾਰ ਕੇ ਪਾਰਵਤੀ ਦੇ ਗੋਡੇ ਤੇ ਰੱਖ ਦਿੱਤਾ। ਚੋਖਾ ਹਨੇਰਾ ਹੋ ਚੁੱਕਾ ਸੀ। ਮੀਂਹ ਦਬਾ ਦਬ ਵਰ ਰਿਹਾ ਸੀ। ਪਾਰਵਤੀ ਜਾਂ ਬਲਦੇਵ ਦੋਹਾਂ ਵਿੱਚੋਂ ਕੋਈ ਵੀ ਉਸ ਅਭਾਗਣੀ ਕੁੜੀ ਦਾ ਚਿਹਰਾ ਨਾ ਦੇਖ ਸਕਿਆ ਜਦੋਂ ਉਹ ਗੱਡੀ ਚੋਂ ਉਤਰੀ। ਨਾ ਹੀ ਮੋਹਲੇ ਧਾਰ ਮੀਂਹ ਕਰਕੇ ਉਸਦੇ ਹੰਝੂਆਂ ਵੱਲ ਕਿਸੇ ਦੀ ਨਿਗਾਹ ਪਈ। ਮਾਲਤੀ ਹਨੇਰੇ ਵਿੱਚ ਗੁੰਮ ਹੋ ਚੁੱਕੀ ਸੀ। ਮੋਟਰ ਘੂੰ ਘੂੰ ਕਰਦੀ ਪਿਛਾਂਹ ਮੁੜ ਗਈ। ਧੰਨਵਾਦ।